ਅੱਜ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਆਸ਼ਾ ਵਰਕਰਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਜਮ ਕੇ ਪ੍ਰਦਰਸ਼ਨ ਕੀਤਾ ਗਿਆ ਇਸ ਤਰ੍ਹਾਂ ਸੈਂਕੜਿਆਂ ਦੀ ਸੰਖਿਆ ਵਿੱਚ ਆਸ਼ਾ ਵਰਕਰ ਪਹੁੰਚੇ ਅਤੇ ਉਨ੍ਹਾਂ ਨੇ ਪੰਜਾਬ ਸਰਕਾਰ ਖਿਲਾਫ ਜਮ ਕੇ ਨਾਅਰੇਬਾਜ਼ੀ ਕੀਤੀ ਅਤੇ ਵਾਅਦਾ ਨਾ ਪੂਰਾ ਕਰਨ ਦੇ ਦੋਸ਼ ਲਾਏ ਹਨ ਉਨ੍ਹਾਂ ਸਰਕਾਰ ਤੋਂ ਮੰਗ ਕੀਤੀ ਕਿ ਰਿਟਾਇਰਮੈਂਟ ਦੀ ਉਮਰ 58 ਸਾਲ ਦੀ بجائے 65 ਸਾਲ ਕੀਤੀ ਜਾਵੇ ਅਤੇ ਉਨ੍ਹਾਂ ਨੂੰ ਜੋ 2500 ਦਾ ਪੱਤਾ ਮਿਲਦਾ ਹੈ ਉਸ ਨੂੰ ਵਧਾ ਕੇ 5000 ਕੀਤਾ ਜਾਵੇ ਸਾਰੇ ਡੀਸੀ ਦਫਤਰਦਾਰ ਨਾਲ ਸੀ ਇਸ ਕਰਕੇ ਲਗਾਇਆ ਜਿਹੜਾ ਸਰਕਾਰਾਂ ਦੀਆਂ ਨੀਤੀਆਂ ਜਿਹੜੀਆਂ ਬੜੀਆਂ ਗੰਦੀਆਂ ਹੋ ਚੁੱਕੀਆਂ ਨੇ ਇਹ ਆਸ਼ਾ ਵਰਕਰ ਦੇ ਉੱਤੇ ਇਸ ਤਰ੍ਹਾਂ ਘਵਾੜਾ ਚਲਾ ਰਿਹਾ ਜਿਵੇਂ ਕਿ ਆਮ ਬੰਦਾ ਬਿਲਕੁਲ ਵੀ ਮਤਲਬ ਸੇਫ ਨਹੀਂ ਹੈ ਇੱਥੇ ਤੇ ਆਸ਼ਾ ਵਰਕਰ ਦੀ ਜਿਹੜੀ ਏਜ ਆ ਇਹਨਾਂ ਨੇ ਲਿਮਟ ਏਜ ਰੱਖਤੀ ਆ ਜਦੋਂ ਇਹਨਾਂ ਨੇ ਸਾਨੂੰ ਭਰਤੀ ਕੀਤਾ ਸੀ ਉਸ ਟਾਈਮ ਇਹਨਾਂ ਨੇ ਕੋਈ ਏਜ ਦਾ ਕੋਈ ਲਿਮਟ ਕੋਈ ਨਹੀਂ ਸੀ ਰੱਖੀ 40 40 ਸਾਲ ਦੀਆਂ ਆਸ਼ਾ ਵਰਕਰ ਜਿਹੜੀਆਂ ਭੈਣਾਂ ਸੀ ਮੇਰੀਆਂ ਉਹ ਭਰਤੀ ਕੀਤੀਆਂ ਤੇ ਹੁਣ ਇਹਨਾਂ ਨੇ ਇਕਦਮ ਹੀ ਜਿਹੜਾ ਸਾਡੇ ਤੇ ਅਟੈਕ ਕੀਤਾ ਇਹ ਨੂੰ ਇਹਨਾਂ ਨੂੰ ਕਿ ਮੈਂ ਅਜਾ ਬਹੁਤ ਬੁਰੀ ਤਰ੍ਹਾਂ ਭੁਗਤਣਾ ਪੈ ਸਕਦਾ ਹੈ ਕਿਉਂਕਿ ਸਾਨੂੰ ਜਿਹੜਾ ਆ ਵਾਰ-ਵਾਰ ਇਹ ਸਾਨੂੰ ਸਤਾ ਰਹੇ ਆ ਕਦੇ ਸਾਡੇ ਇਨਸੈਂਟਿਵ ਕੱਟਦੇ ਆ ਕਦੇ ਸਾਡੇ ਮਤਲਬ ਏਜ ਦਾ ਪੰਗਾ ਪਾ ਰਿਹਾ ਜਦੋਂ ਇਹ ਸਰਕਾਰਾਂ ਆਈਆਂ ਸੀ ਆਉਣ ਤੋਂ ਪਹਿਲਾਂ ਸੱਤਾ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡਾ ਜਿਹੜਾ ਇਨਸੈਂਟਿਵ ਆ ਉਹ ਤੁਹਾਡਾ ਜਿਹੜਾ ਡਬਲ ਕੀਤਾ ਜਾਊਗਾ ਇਹਨਾਂ ਨੇ ਆਂਦੇ ਸਾਰ ਸਾਡੇ ਇਨਸੈਂਟ ਵੀ ਕੱਟ ਦਿੱਤੇ ਨੇ ਜਿਹੜੇ ਜੱ짜 ਬੱਚਾ ਦੀ ਜਿਹੜੀ ਅਸੀਂ ਮੌਤਲਾ ਜਾਂ ਜਨਮ ਮਦਾਰ ਦਾ ਜਿਹੜਾ ਘਟਾ ਘਾਟਾ ਕੀਤਾ ਸੀ ਤੇ ਹੁਣ ਉਹਦੇ ਇਨਸੈਂਟਿਵ ਸਾਡੀ ਵਜ੍ਹਾ ਨਾਲ ਇਹ ਮਤਲਬ ਕਮ ਹੋਇਆ ਸੀ ਸਾਡੀ ਵਜ੍ਹਾ ਨਾਲ ਇਹਨਾਂ ਨੇ ਇਹ ਹੁਣੇ ਇਨਸੈਂਟਿਵ ਕੱਟ ਗਏ ਇਹਨਾਂ ਨੇ ਇਹ ਕੰਮ ਖਰਾਬ ਕੀਤਾ ਆ ਕਿਉਂਕਿ ਆਸ਼ਾ ਵਰਕਰ ਜਿਹੜੀ ਹੈ ਇਹ ਘਰ ਘਰ ਜਾ ਕੇ ਸਾਰੇ ਜਨਮ ਤੋਂ ਲੈ ਕੇ ਮੌਤ ਤੱਕ ਦਾ ਸਾਰਾ ਰਿਕਾਰਡ ਆਸ਼ਾ ਵਰਕਰ ਰੱਖਦੀ ਆ ਇਹਨਾਂ ਨੇ ਜਿਹੜੇ ਸਾਡੇ ਇਨਸੈਂਟਿਵ ਕੱਟਿਆ ਉਹ ਇਹਨਾਂ ਨੂੰ ਬਹਾਲ ਕਰਨੇ ਪੈਣੇ ਆ ਜੇ ਨਾ ਇਹਨਾਂ ਨੇ ਕੀਤਾ ਤਾਂ ਸਾਡਾ ਹੋਰ ਵੀ ਤਿੱਖਾ ਸੰਘਰਸ਼ ਹੋ ਸਕਦਾ ਤੇ ਉਸ ਤੋਂ ਬਾਅਦ ਅਗਰ ਇਹਨਾਂ ਨੇ ਹੁਣ ਸਾਡਾ ਨਾਂ ਕੋਈ ਹੱਲ ਕੀਤਾ ਤੇ ਇਹਨਾਂ ਦਮਨ ਜੀ ਇਹ ਸੁਣ ਲੈਣ ਜਿਵੇਂ ਇਹਨਾਂ ਨੇ ਹੁਣ ਕਹਿੰਦੇ ਸੀ ਨਾ 13 ਜ਼ੀਰੋ ਹੋਊਗੀ ਇਹਨਾਂ ਦੀ ਹੁਣ 3 ਜ਼ੀਰੋ ਹੋਈ ਆ ਤੇ ਹੁਣ ਇਹਨਾਂ ਦੀ 00 ਹੋਊਗੀ ਪੰਜਾਬ ਦੇ ਵਿੱਚ ਜੇ ਤੁਹਾਡੀਆਂ ਮੰਗਾ ਨਹੀਂ ਬਣਿਆ ਗਿਆ ਤੇ ਨੈਕਸਟ ਸਟੈਪ ਤੁਹਾਡਾ ਹੁਣ ਅਗਲਾ ਕੀ ਆ ਨੈਕਸਟ ਸਾਡਾ ਧਰਨਾ ਜਲੰਧਰ ਵੀ ਕੈਸੀ ਧਰਨਾ ਰੱਖਾਂਗੇ ਜਲੰਧਰ ਬੈਠੇ ਹੋਏ ਨੇ ਉਹ ਜਲੰਧਰ ਸਾਡਾ ਧਰਨਾ ਹੋਊਗਾ ਅਗਰ ਉੱਥੇ ਵੀ ਸਾਡੀ ਕੋਈ ਮੰਗ ਇਹਨਾਂ ਨੇ ਨਾ ਮੰਨੀ ਤਾਂ ਸਾਡਾ ਅਸੀਂ ਚੰਡੀਗੜ੍ਹ ਤੱਕ ਦਿੱਲੀ ਤੱਕ ਅਸੀਂ ਬੰਦਗੇ ਸੈਂਟਰ ਗਵਰਨਮੈਂਟ ਨੇ ਵੀ ਸਾਡੇ ਨਾਲ ਬਹੁਤ ਜ਼ਿਆਦਾ ਬੇਇਨਸਾਫੀ ਕੀਤੀ ਆ ਸੈਂਟਰ ਗਵਰਨਮੈਂਟ ਵੀ ਸਾਡੇ ਜਿਹੜੇ ਬੰਦੇ ਹੱਕ ਉਹ ਨਹੀਂ ਦੇ ਰਹੀ ਇਹਨਾਂ ਨੇ ਰਲ ਮਿਲ ਕੇ ਭੁਗਤ ਨੇ ਰਲੀ ਮਿਲੀ ਭੁਗਤ ਇਹਨਾਂ ਦੀ ਜੜੀ ਹੈ ਸਾਡੇ ਨਾਲ ਇੰਨਾ ਅਤਿਆਚਾਰ ਸਾਡੇ ਤੇ ਕਰ ਰਹੀ ਆ ਕੀ ਆਸ਼ਾ ਵਰਕੇ ਕਿੰਨੀ ਕ ਤਨਖਾਹ ਲੈ ਰਹੀ ਆ ਸਿਰਫ 2500 ਰੁਪਏ ਇਨਸੈਂਟਿਵ ਦੇ ਵਿੱਚ ਇਹਨਾਂ ਨੇ ਸਾਨੂੰ 250 ਸਾਡੇ ਤੇ ਇੰਨਾ ਅਤਿਆਚਾਰ ਨਹੀਂ ਚੱਲੂਗਾ ਅਸੀਂ ਨਹੀਂ ਚੱਲਣ ਦੇਵਾਂਗੇ ਸਾਡੀਆਂ ਪਹਿਣਾ ਜਿਹੜੀਆਂ 58 ਸਾਲ ਦੀ ਐ ਜੋ ਇਹਨਾਂ ਨੇ ਰਿਟਾਇਰਮੈਂਟ ਕੀਤੀ ਆ ਉਹ ਘੱਟੋ ਘੱਟ 50 ਸਾਲ ਦੀ ਐਜ਼ ਕੀਤੀ ਜਾਵੇ ਤੇ ਜਿਹੜੇ ਸਾਡੇ ਇਨਸੈਂਟਿਵ ਨੇ ਉਹ ਬਹਾਲ ਕੀਤੇ ਜਾਣ ਤੇ ਜਿਹੜਾ ਸਾਡਾ 2500 ਰੁਪਿਆ ਜਿਹੜਾ ਭਗਵਾਨ ਦਵਾਨ ਜੀ ਨੇ ਕਿਹਾ ਸੀ ਉਹ ਸਾਡਾ ਡਬਲ ਕੀਤਾ ਜਾਵੇ ਇਹ ਅਸੀਂ ਰਿਕੁਐਸਟ ਕਰਦੇ ਆ ਅਗਲ ਸਾਡੀ ਇਹ ਰਿਕੁਐਸਟ ਨਾ ਮੰਨਣਗੇ ਤਾਂ ਬਹੁਤ ਵੱਡੇ ਲੈਵਲ ਤੇ ਧਰਨੇ ਹੋਣਗੇ ਹਾਂਜੀ ਮੇਰਾ ਨਾਮ ਕਸ਼ਮੀਰ ਕੌਰ ਜਨ ਉਸਕੱਤਰ ਪੰਜਾਬ ਨਰੋਲਾ ਆਸ਼ਾ ਯੂਨੀਅਨ ਪੰਜੋਲਾ ਗੁਰਪਤ ਅੱਜ ਦਫ਼ਤਰ ਦੇ ਬਾਅਦ ਧਰਨਾ ਲਗਾਇਆ ਗਿਆ। ਦਫ਼ਤਰ ਦੇ ਬਾਅਦ ਬਾਹਰ ਅਸੀਂ ਇਸ ਕਰਕੇ ਧਰਨਾ ਲਗਾਇਆ ਜੀ ਕਿ ਅਸੀਂ ਆਸ਼ਾ ਵਰਕਰ ਰੀੜ ਦੀ ਹੱਡੀ ਵਜ੍ਹਾ ਜਾਣੇ ਜਾਂਦੇ ਆ ਪੰਜਾਬ ਸਰਕਾਰ ਦੇ ਹਸਪਤਾਲਾਂ ਦੇ ਵਿੱਚ ਤੇ ਸਰਕਾਰ ਨੇ ਸਾਡੇ ਤੇ ਬਿਨਾਂ ਵਜ੍ਹਾ ਦਾ ਕੋਹਾੜਾ ਚਲਾਇਆ। 58 ਸਾਲ ਵਾਲੀਆਂ ਕੁੜੀਆਂ ਨੂੰ ਬਿਨਾਂ ਦੱਸੇ ਰਿਟਾਇਰਮੈਂਟ ਕਰਤਾ ਖਾਲੀ ਹੱਥ ਭੇਜ ਦਿੱਤਾ। ਇਸ ਕਰਕੇ ਸਾਡੀਆਂ ਆਸ਼ਾ ਵਰਕਰਾਂ ਦੇ ਵਿੱਚ ਬਹੁਤ ਰੋਸ ਹੈ ਤੇ ਬਹੁਤ ਸਾਰੇ ਸਾਡੇ ਜੋ ਕੰਮਾਂ ਦੇ ਇਨਸੈਂਟਿਵ ਸੀ ਉਹ ਕੱਟ ਲਏ ਗਏ। ਜਦ ਕਿ ਉਹ ਕੰਮ ਅਸੀਂ ਕਰਨੇ ਆ ਉਹਨਾਂ ਦਾ ਮਾਣ ਪੱਤਾ ਸਾਡਾ ਕੱਟ ਦਿੱਤਾ ਗਿਆ ਤੇ ਵਧਾਉਣ ਦੀ ਵਜਾਏ ਭਗਵੰਤ ਮਾਨ ਸਰਕਾਰ ਨੇ ਸਾਡੇ ਤੇ ਇਸ ਕਟੌਤੀ ਦਾ ਕਹਾੜਾ ਚਲਾਇਆ ਤੇ 58 ਸਾਲ ਦੀ ਉਮਰ ਵਾਲੀਆਂ ਹਲੇ ਕੰਮ ਕਰ ਸਕਦੀਆਂ ਨੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਘੱਟੋ ਘੱਟ 65 ਸਾਲ ਤੱਕ ਦੀ ਉਮਰ ਕੀਤੀ ਜਾਵੇ ਸਾਡੀ ਤੇ ਸਾਡੀਆਂ ਵਰਕਰਾਂ ਕੰਮ ਕਰ ਸਕਦੀਆਂ ਨੇ ਤੇ ਮੈਡਮ ਤੁਹਾਡੀ ਕਿਸੇ ਨਾ ਵੈਸੇ ਸੀਨੀਅਰ ਅਧਿਕਾਰੀਆਂ ਨਾਲ ਜਾਂ ਕਿਸੇ ਐਮਐਲਏ ਨਾਲ ਗੱਲ ਹੋਈ ਹੈ ਹਾਂਜੀ ਅਸੀਂ ਸਾਡਾ ਰਾਬਤਾ ਕਾਇਮ ਹੈ ਜੀ ਇਸ ਤੋਂ ਬਾਅਦ ਅਸੀਂ ਜਲੰਧਰ ਧਰਨਾ ਲਾਵਾਂਗੇ ਜਿੰਨੀ ਚੋਣਾ ਵਿੱਚ ਤੇ ਉਸ ਤੋਂ ਬਾਅਦ ਜੇ ਸਾਡੀ ਫੇਰ ਵੀ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਡਾਇਰੈਕਟਰ ਸਾਹਿਬ ਦੇ ਚੰਡੀਗੜ੍ਹ ਧਰਨਾ ਲਾਵਾਂਗੇ ਤੇ ਇਸ ਤਰ੍ਹਾਂ ਜਿਵੇਂ ਜਿਵੇਂ ਸਰਕਾਰ ਸਾਡੀ ਨਹੀਂ ਕਰ ਸੁਣਦੀ ਅਸੀਂ ਪਿੱਟ ਸੇ ਆਪਾ ਚੱਲਦਾ ਰਹੂਗਾ ਇਹਨਾਂ ਦਾ ਕਿਉਂਕਿ ਕੰਮ ਬਹੁਤ ਜ਼ਿਆਦਾ ਨੇ ਤੇ ਨਗੂਣੇ ਦੇ ਪੱਤੇ ਤੇ ਕੰਮ ਕਰਦੇ ਸੀ ਦੁੱਗਣਾ ਕਰਨ ਦੀ ਬਜਾਏ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ ਇਹਨਾਂ ਨੇ ਸਾਡੇ ਤੇ ਨਵਾਂ ਹੀ ਕਾਨੂੰਨ ਲਾਗੂ ਕਰਤਾ ਜਦ ਕਿ ਅਸੀਂ ਸਰਕਾਰ ਦੇ ਮਲਾਜ਼ਮ ਤਾਂ ਸਾਨੂੰ ਮੰਨਿਆ ਨਹੀਂ ਮਲਾਜ਼ਮਾਂ ਵਾਲੀ ਰਿਟਾਇਰਮੈਂਟ ਸਾਨੂੰ ਦੇ ਦਿੱਤੀ ਵੀ 58 ਸਾਲ ਤੇ ਤੁਹਾਨੂੰ ਉਹ ਵੀ ਖਾਲੀ ਹੱਥ ਚਲੇ ਜਾਓ 20 ਸਾਲ ਦੀ ਸੇਵਾ ਕਰਨ ਦਾ ਸਾਨੂੰ ਆ ਖਮਿਆ ਜਾਪੋਗ ਤਣਾ ਪੈ ਰਿਹਾ ਜਦ ਸਰਕਾਰ ਆਈ ਸੀ ਉਦੋਂ ਕਹੇ ਰਹੀ ਸੀ ਤਾਂ ਦਿਨ ਲੱਗਣ ਦਵਾਂਗੇ ਆਸ਼ਾ ਵਰਕਰਾਂ ਨੂੰ ਪੱਕੇ ਕੀਤਾ ਜਾਊਗਾ ਉਦੋਂ ਤੱਕ ਕੋਈ ਅਜੇ ਤੱਕ ਕਰ ਰਿਹਾ ਪਤਾ ਨਹੀਂ ਇਹ ਝੂਠੀ ਗੁੰਗੀ ਬੋਲੀ ਸਰਕਾਰ ਕਿੰਨੇ ਕਿ ਲੋਕਾਂ ਨੂੰ ਲਾਰੇ ਲਾਉਂਦੀ ਆ ਤੇ ਕਦੇ ਕਹਿੰਦੇ ਸੀ 25000 ਨੂੰ ਕਰ ਦਿੱਤਾ ਜਿਹੜੇ ਕੰਮ ਕਰਨ ਵਾਲੇ ਉਹਨਾਂ ਨੂੰ ਤਾਂ ਕੁਝ ਦੋ ਦੇ ਨਹੀਂ ਰਹੇ ਹੈ ਤੇ ਅੱਗੋਂ ਇਹ ਨਵੇਂ ਲਾਰੇ ਲੱਪੇ ਲਾ ਕੇ ਕਟੌਤੀਆਂ ਕਰਕੇ ਸਾਡੀ ਰੋਜੀ ਰੋਟੀ ਤੇ ਕਹਾੜਾ ਚੜਾ ਰਹੇ ਨੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਾਡੀ ਮੰਗ ਹੈ ਜੋ 58 ਸਾਲ ਵਾਲੀਆਂ ਇਹਨਾਂ ਨੇ ਰਿਲੀਵ ਕੀਤੀਆਂ ਨੇ ਉਹਨਾਂ ਦੀ ਉਮਰ 65 ਸਾਲ ਕੀਤੀ ਜਾਵੇ ਜੋ ਇਹਨਾਂ ਨੇ ਇਨਸੈਂਟਿਵ ਕੀ ਕੱਟੇ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ 2500 ਰੁਪਏ ਨੂੰ ਦੁੱਗਣਾ ਕੀਤਾ ਜਾਵੇ ਨਹੀਂ ਤਾਂ ਸੰਘਰਸ਼ ਸਿਖਰਾਂ ਤੇ ਜਾਊਗਾ ਹਾਂਜੀ ਆਸ਼ਾ ਵਰਕਰਸ ਨੇ ਅੱਜ ਮੰਗ ਪੱਤਰ ਦਿੱਤਾ ਹੈ ਅਹ ਸੀਐਮ ਸਾਹਿਬ ਦੇ ਨਾਮ ਦਾ ਉਹਨਾਂ ਦੇ ਇਸ਼ੂਜ਼ ਨੇ ਇੱਕ ਤਾਂ ਇਸ਼ੂ ਹੈ ਕਿ ਜਿਹੜੀ ਐਗਜ਼ਿਟ ਏਜ ਆ ਉਹਨਾਂ ਦੀ 52 ਸਾਲ ਤੋਂ ਵਧਾ ਕੇ 65 ਸਾਲ ਕੀਤੀ ਜਾਏ ਔਰ ਕਿਉਂਕਿ ਸਾਨੂੰ ਕੋਈ ਪੈਨਸ਼ਨ ਤਾਂ ਦਿੱਤੀ ਨਹੀਂ ਜਾਂਦੀ ਹੌਸਲਾ ਅਫਜ਼ਾਈ ਅਫਜ਼ਾਈ ਲਈ ਕੋਈ ਲੰਬਸਮ ਆਊਂਡ ਦਿੱਤਾ ਜਾ ਜਦੋਂ ਸਾਨੂੰ ਐਗਜ਼ਿਟ ਸਰਵਿਸ ਤੋਂ ਸਾਨੂੰ ਮੁਕਤ ਕੀਤਾ ਜਾਂਦਾ ਹੈ ਤੇ ਇਹ ਗੱਲਬਾਤ ਹੌਸਲਾ ਕੋਈ ਨੇ ਮੰਗਾ ਪੁਰਾਣੀ ਹੋ ਗਈ ਉਹ ਮੈਂ ਉਹੀ ਉਹੀ ਗੱਲ ਹੀ ਕਰ ਰਿਹਾ ਨਹੀਂ ਉਹੀ ਗੱਲ ਕਰ ਰਿਹਾ ਹਾਂ ਇਹ ਉਹਨਾਂ ਦੀ ਮੰਗਾਂ ਪਹਿਲੀ ਤਾਂ ਇਹ ਹੈ ਕਿ 56 ਸਾਲ 'ਚ ਸਾਨੂੰ ਰਿਟਾਇਰ ਕਰ ਰਹੇ ਨੇ ਜਿਹੜਾ ਕਿ 65 ਸਾਲ ਉਮਰ ਹੋਣੀ ਚਾਹੀਦੀ ਹੈ ਔਰ ਦੂਸਰਾ ਜਿਸ ਨੂੰ ਸਾਨੂੰ ਰਿਟਾਇਰ ਕਰਦੇ ਨੇ ਉਸ ਸਮੇਂ ਕੋਈ ਲਮਸਮ ਅਮਾਉਂਟ ਸਾਨੂੰ ਕੰਪਨਸੇਸ਼ਨ ਕੁਛ ਨਾ ਕੁਛ ਦੇਣਾ ਚਾਹੀਦਾ ਔਰ ਜੇਕਰ ਸਰਕਾਰ ਸਾਨੂੰ ਪੈਨਸ਼ਨ ਦੇ ਸਕੇ ਤਾਂ ਉਹਦੇ ਵਰਗਾ ਕੁਛ ਨਹੀਂ ਹੈ ਪੈਨਸ਼ਨ ਦੇਣੀ ਚਾਹੀਦੀ ਹੈ ਬਾਕੀ ਉਹ ਟਰੈਵਲਿੰਗ ਜਿਹੜੀ ਆਸ-ਪਾਸ ਦੇ ਪਿੰਡਾਂ ਦੇ ਵਿੱਚ ਕਰਦੇ ਆ ਉਸ ਵੇਲੇ ਉਹਨਾਂ ਨੂੰ ਟਰੈਵਲਿੰਗ ਅਲਾਉਂਸ ਕੁਛ ਦਿੱਤਾ ਜਾਣਾ ਚਾਹੀਦਾ ਹੈ ਜਿਹੜੇ ਇਨਸੈਂਟਿਵ ਉਹਨਾਂ ਦੇ ਰੋਕ ਲਏ ਆ ਉਹ ਇਨਸੈਂਟਿਵ ਇਹਨਾਂ ਨੂੰ ਵਾਪਸ ਮੋੜ ਤੋਂ ਮਿਲਨੇ ਚਾਹੀ ਔਰ ਜਿਨ੍ਹਾਂ ਨੇ ਐਨਐਮ ਜੀਐਨਐਮ ਟੈਸਟ ਪਾਸ ਕਰ ਲਿਆ ਉਹਨਾਂ ਨੂੰ ਐਜ਼ ਅ ਸਟਾਫ ਨਰਸ ਲਾਇਆ ਜਾਏ ਇਹ ਸਾਰੇ ਇਹਨਾਂ ਦੇ ਇਸ਼ੂਜ਼ ਨੇ ਜਿਹੜੇ ਕਿ ਪੀਸੀਐਮ ਸਾਹਿਬ ਨੂੰ ਭੇਜ ਦਾਂਗੇ ਔਰ ਇਹਨਾਂ ਦੀ ਜਲਦ ਸੀਐਮ ਸਾਹਿਬ ਜਦੋਂ ਵੀ ਆਉਂਦੇ ਉਹਨਾਂ ਨਾਲ ਮੀਟਿੰਗ ਫਿਕਸ ਕਰਾਵਾਂਗੇ ਅੱਜ ਕੱਲ ਮੀਟਿੰਗ ਦਾ ਵੀ ਟਾਈਮ ਲਿਆ ਸੀ ਪਰ ਮਿਲੀ ਨਹੀਂ ਕੋਈ ਸਰਕਾਰ ਨੂੰ ਹਾਂਜੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੀ ਮੀਟਿੰਗ ਕਰਾਵਾ ਦਾਂਗੇ